ਦੋਸਤੋ, ਸਤਿ ਸ੍ਰੀ ਅਕਾਲ। ਪਿਛਲੇ ਦਿਨਾਂ 'ਚ ਨਾ ਡੇਰਾ ਰੂਮੀ ਭੁੱਚੋ ਡੇਰੇ ਦਾ ਬੜਾ ਵਿਵਾਦ ਬਣਾਇਆ ਗਿਆ। ਕੀ ਸੀ? ਕੁਰਸੀ ਇੱਕ। ਕਈ ਵਾਹਵਾ ਕਾਫੀ ਸਮਾਂ ਹੋ ਗਿਆ, ਮੈਨੂੰ ਇੱਕ ਸੱਜਣ ਨੇ ਕਿਹਾ, ਉਹਦੇ ਕੋਲੇ ਆ ਕੇ ਨਾ ਕੋਈ ਬੰਦਾ ਕਹਿੰਦਾ ਜੀ ਮੇਰਾ ਕਿ ਅੰਮ੍ਰਿਤ ਭੰਗ ਹੋ ਗਿਆ। ਅਖੇ ਕਿਵੇਂ? ਅਖੇ ਜੀ, ਅਖੇ ਮੇਰੀ ਨਾ ਸ੍ਰੀ ਸਾਹਿਬ ਲੱਥ ਮੈਂ ਲਾਹ ਕੇ ਰੱਖਤੀ ਤੇ ਮੁੜ ਕੇ ਮੈਂ ਪਾਉਣੀ ਭੁੱਲ ਗਿਆ। ਉਹ ਕਹਿੰਦਾ, ਭਲਿਆ ਮਾਣਸਾ, ਜਿਹੜੀ ਇੰਨੀ ਸ਼ਕਤੀ ਅੰਮ੍ਰਿਤ ਦੇ ਵਿੱਚ ਹੈ, ਉਹ ਕੀ ਤੇਰੇ ਇੱਕ ਨਿੱਕੇ ਜਿਹੇ ਗੁਨਾਹ ਨਾਲ ਹੀ ਬਾਹਰ ਨਿਕਲ ਗਈ? ਉਹੀ ਗੱਲ ਹੈ, ਕੁਰਸੀ ਨੂੰ ਆਪਾਂ ਡਿਫੈਂਡ ਨਹੀਂ ਕਰਦੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਬਰਾਬਰ ਕੁਰਸੀ ਲਾ ਕੇ ਬੈਠਣਾ, ਪਰ ਜਿਹੜੇ ਯਾਰ ਚੰਗੇ ਕਰਮ ਹੈ, ਜਿਹੜੇ ਸ਼ੁਭ ਕਰਮ ਹੈ, ਬਾਬਾ ਸੁਖਦੇਵ ਸਿੰਘ ਮਹਾਰਾਜ ਜੀ ਕਰ ਰਹੇ ਹੈ, ਹੈਂ, ਜਿਹੜਾ ਅੱਜ ਦਾ ਸਮਾਂ ਹੈ, ਅੱਜ ਦੇ ਅਜੋਕੇ ਯੁੱਗ ਵਿੱਚ ਯਾਰ ਬੱਚਿਆਂ ਨੂੰ ਵਿੱਦਿਆ ਦੇਣੀ, ਨਵੀਂ ਪਨੀਰੀ ਬੀਜ ਕੇ ਉਹਨੂੰ ਪਾਣੀ ਦੇਣਾ, ਉਹਨੂੰ ਸੰਭਾਲਣਾ, ਉਹਨਾਂ ਨੂੰ ਗੁਰਬਾਣੀ, ਗੱਤਕਾ, ਕੀਰਤਨ ਔਰ ਲੋੜ ਅਨੁਸਾਰ ਜਿਹੜੀ ਜ਼ਮਾਨੇ ਦੀ ਲੋੜ ਹੈ, CBSE pattern, ਜਿਹੜਾ ਵੱਡੇ ਸਕੂਲਾਂ ਦਾ ਪੈਟਰਨ ਹੈ, ਇੰਗਲਿਸ਼ ਮੀਡੀਅਮ, ਤੇ ਐਸੀਆਂ ਸੰਸਥਾਵਾਂ ਚਲਾਉਣੀਆਂ। ਔਰ ਜਿਹੜੀ ਤੁਸੀਂ ਸਾਹਮਣੇ ਵੀਡੀਓ ਦੇਖ ਰਹੇ ਹੋ ਨਾ, ਇਹ ਭੁੱਚੋ ਵਾਲਿਆਂ ਦਾ ਲੰਗਰ ਬਣਿਆ ਹੋਇਆ ਹੈ ਸ੍ਰੀ ਹਜੂਰ ਸਾਹਿਬ 2 ਨੰਬਰ ਗੇਟ ਦੇ ਨਾਲ। ਇੱਥੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜੀਆਂ ਇਹਨਾਂ ਦੀਆਂ ਠਾਠਾਂ ਬਣੀਆਂ ਨਾ, ਉੱਥੇ ਜਿਹੜੀ ਸੰਗਤ ਕੋਈ ਵੀ, ਤੁਸੀਂ ਵੀ ਜਾ ਸਕਦੇ ਹੋ। ਤੁਸੀਂ ਆਹ ਜਿਹੜਾ ਲੰਗਰ ਚੱਲ ਰਿਹਾ ਹੈ, ਇਹ ਤੁਸੀਂ ਆਪਦੇ ਘਰੋਂ ਗੱਟਾ ਆਟੇ ਦਾ ਲੈ ਕੇ ਜਾਓ, ਆਪ ਸੰਗਤ ਦੇ ਨਾਲ ਜਾਓ 20 ਦਿਨ ਸੇਵਾ ਕਰਨ ਵਾਸਤੇ। ਆਪ ਉੱਥੇ ਜਾ ਕੇ ਆਪ ਦਾ ਆਟਾ ਆਪੇ ਪਕਾਓ, ਜਿਵੇਂ ਆਹ ਬੀਬੀਆਂ ਪਕਾ ਰਹੀਆਂ। ਤੇ ਜਿਵੇਂ ਬਾਬਾ ਮੇਜਰ ਸਿੰਘ ਹੋਰੀਂ, ਕਿਉਂ ਉਹਨਾਂ ਦੀ ਅਬੋਹਰ ਵਾਲਿਆਂ ਦੀ ਹੁਣ ਵਾਰੀ ਹੈ, ਤੇ ਆਪ ਵਰਤਾਓ ਤਾਂ ਤੁਹਾਨੂੰ ਸੰਤੁਸ਼ਟੀ ਹੋਊਗੀ ਕਿ ਸਾਡੇ ਘਰੋਂ, ਸਾਡੇ ਵਾਹਣ ਦਾ, ਸਾਡੇ ਖੇਤ ਦੀ ਕਣਕ ਅਸੀਂ ਆਪ ਆਟਾ ਪਿਹਾਇਆ, ਆਪ ਲੈ ਕੇ ਗਏ ਤੇ ਆਪ ਆਪਦੇ ਹੱਥੀਂ ਆਹ ਜਿਹੜੀ ਸੰਗਤ ਸਾਹਮਣੇ ਬੈਠੀ ਹੈ, ਇਹਨਾਂ ਨੂੰ ਵਰਤਾਇਆ। ਇਹ ਹੁੰਦੀ ਹੈ ਸੇਵਾ। ਤੇ ਇਹ ਪਲੈਨਿੰਗ ਕਿਹਨਾਂ ਦੀ ਹੈ? ਬਾਬਾ ਸੁਖਦੇਵ ਸਿੰਘ ਡੇਰਾ ਰੂਮੀ ਭੁੱਚੋ ਵਾਲਿਆਂ ਦੀ, ਵੀ ਸੰਗਤ ਭਾਈ ਆਪ ਆਪਦੇ ਘਰੋਂ ਰਾਸ਼ਨ ਲਿਜਾਵੇ ਤੇ 20 ਦਿਨ ਉੱਥੇ ਇੱਕ ਸਥਾਨ ਦੀ ਵਾਰੀ ਹੁੰਦੀ ਹੈ। ਇਹਨਾਂ ਨੇ ਆਪਦਾ ਰਾਸ਼ਨ ਲੈ ਕੇ ਜਾਣਾ। ਤੇ ਸਭ ਤੋਂ ਵੱਡੀ ਗੱਲ ਕਿ ਹਜੂਰ ਸਾਹਿਬ ਹੁਣ ਤਖਤ ਸਾਹਿਬ ਤੇ ਸੰਗਤ ਦੇ ਹਿਸਾਬ ਨਾਲ ਲੰਗਰ ਬਾਬਾ ਨਿਧਾਨ ਸਿੰਘ ਉੱਥੇ ਰੋਟੀ ਪ੍ਰਸ਼ਾਦਾ ਬਣਦਾ ਮਸ਼ੀਨਾਂ ਨਾਲ, ਪਰ ਇੱਥੇ ਬਣਦਾ ਹੱਥੀਂ। ਤੇ ਤਾਂ ਕਰਕੇ ਫਿਰ ਜਿੰਨੇ ਲੰਗਰ ਸਾਹਿਬ ਦੇ ਰੱਖ ਲਓ ਜਾਂ ਸੱਚਖੰਡ ਸਾਹਿਬ ਦੇ ਜਿੰਨੇ ਗ੍ਰੰਥੀ ਸਾਹਿਬਾਨ ਹੈ, ਜਿੰਨੇ ਉੱਥੇ ਡਿਊਟੀਆਂ ਕਰਦੇ ਆ, ਸਾਰੇ ਜਣੇ ਲੰਗਰ ਪ੍ਰਸ਼ਾਦਾ ਇੱਥੋਂ ਛਕਦੇ ਆ, ਕਿਉਂਕਿ ਹੱਥੀਂ ਪੱਕਿਆ ਹੁੰਦਾ, ਹਾਜ਼ਮ ਛੇਤੀ ਹੋ ਜਾਂਦਾ, ਸੌਖਾ ਹੋ ਜਾਂਦਾ। ਤਾਂ ਇਹ ਮਿੱਤਰੋ ਪ੍ਰਾਪਤੀਆਂ ਡੇਰਾ ਰੂਮੀ ਭੁੱਚੋ ਵਾਲਿਆਂ ਦੀਆਂ। ਬੱਚਿਆਂ ਦੀਆਂ ਤੁਸੀਂ ਵੀਡੀਓ ਰੋਜ਼ ਵੇਖਦੇ ਹੋ ਸਕੂਲਾਂ ਦੇ ਵਿੱਚੋਂ, ਕਿਤੇ ਦੂਜੀ ਕਲਾਸ ਦੇ ਮੰਨ ਲਓ ਬੱਚੇ ਚੌਪਈ ਸਾਹਿਬ, ਜਪਜੀ ਸਾਹਿਬ ਪੜ੍ਹਦੇ ਆ। 50-50 ਸਾਲ ਦੇ ਬੰਦਿਆਂ ਨੂੰ ਜਪਜੀ ਸਾਹਿਬ ਪੜ੍ਹਨਾ ਨਹੀਂ ਆਉਂਦਾ ਬਾਈ ਜੀ। ਪੰਜ ਪਿਆਰੇ, 10 ਗੁਰੂ ਸਾਹਿਬਾਨ, ਪੰਜ ਤਖਤਾਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਇਹ ਪ੍ਰਾਪਤੀਆਂ ਡੇਰਾ ਰੂਮੀ ਭੁੱਚੋ ਵਾਲਿਆਂ ਦੀਆਂ, ਨਾ ਕਿ ਕੁਰਸੀ ਵਿਵਾਦ ਹੈ।